ਕਿਸਾਨ ਜਥੇਬੰਦੀਆਂ ਨੇ ਸੈਂਟਰ ਸਰਕਾਰ ਨੂੰ ਜਿਹੜਾ ਪ੍ਰਪੋਜ਼ਲ ਭੇਜਿਆ ਸੀਗਾ ਤੇ ਜਿਹੜਾ ਚਾਰਟਰ ਬਣਾ ਕੇ ਭੇਜਿਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਚਾਰ ਪੁਆਇੰਟਸ ਜਿਹੜੇ ਮੈਂਸ਼ਨ ਕੀਤੇ ਸੀਗੇ ਤੇ ਉਨੱਤੀ ਦਸੰਬਰ ਦਾ ਗਿਆਰਾਂ ਵਜੇ ਦਾ ਵਿਗਿਆਨ ਭਵਨ ਦੇ ਵਿੱਚ ਮੀਟਿੰਗ ਦਾ ਪ੍ਰਪੋਜ਼ਲ ਭੇਜਿਆ ਸੀਗਾ। ਤੇ ਹੁਣ ਖਬਰ ਇਹ ਹੈ ਕਿ ਸੈਂਟਰਲ ਗਵਰਨਮੈਂਟ ਨੇ ਤੀਹ ਦਸੰਬਰ ਨੂੰ ਦੋ ਵਜੇ ਵਿਗਿਆਨ ਭਵਨ ਦੇ ਵਿੱਚ ਜਿਹੜਾ ਹੈ ਮੀਟਿੰਗ ਵਾਸਤੇ ਕਿਸਾਨ ਜਥੇਬੰਦੀਆਂ ਨੂੰ ਲੈਟਰ ਭੇਜਿਆ ਹੈ। ਸਾਡੇ ਨਾਲ ਨੇ ਜਮਹੂਰੀ ਕਿਸਾਨ ਸਭਾ ਦੇ ਲੀਡਰ ਡਾਕਟਰ ਸਤਨਾਮ ਜੀ, ਉਹਨਾਂ ਨਾਲ ਗੱਲ ਕਰਾਂਗੇ ਕੀ ਇਹ ਲੈਟਰ ਹੈ ਤੇ ਜਥੇਬੰਦੀਆਂ ਕੀ ਡਿਸਾਈਡ ਕਰ ਰਹੀਆਂ ਹੁਣ। ਡਾਕਟਰ ਸਾਹਿਬ, ਸਾਨੂੰ ਦੱਸੋ ਜੀ, ਇੱਕ ਤਾਂ ਉਨੱਤੀ ਦਸੰਬਰ ਦਾ ਜਥੇਬੰਦੀਆਂ ਨੇ ਸਮਾਂ ਪ੍ਰਪੋਜ਼ ਕੀਤਾ ਸੀਗਾ ਤੇ ਸਰਕਾਰ ਵੱਲੋਂ ਕੀ ਚਿੱਠੀ ਆਈ ਹੈ ਹੁਣ ਤੇ ਕੀ ਜਥੇਬੰਦੀਆਂ ਡਿਸਾਈਡ ਕਰ ਰਹੀਆਂ ਜੀ?
ਵੇਖੋ, ਅਸੀਂ ਪ੍ਰਪੋਜ਼ਲ ਤਾਂ ਭੇਜੀ ਸੀ ਵੀ ਉਹਨਾਂ ਨੇ ਸਾਨੂੰ ਦੋ ਲੈਟਰ ਦੇ ਵਿੱਚ ਲਿਖਿਆ ਸੀ ਵੀ ਤੁਸੀਂ ਸਾਨੂੰ ਡੇਟ ਤੇ ਟਾਈਮ ਨਹੀਂ ਜੇ ਦੱਸਦੇ। ਇਸ ਕਰਕੇ ਅਸੀਂ ਉਹ ਉਨੱਤੀ ਤਰੀਕ ਦਾ ਗਿਆਰਾਂ ਵਜੇ ਦਾ ਟਾਈਮ ਭੇਜਿਆ ਸੀ, ਨਾਲ ਹੀ ਵਿਗਿਆਨ ਭਵਨ ਦਾ ਭੇਜਿਆ ਸੀਗਾ। ਉਹਨਾਂ ਨੇ ਕੋਈ ਉਹਨਾਂ ਦੀ ਕੋਈ ਹੋ ਸਕਦਾ ਕੋਈ ਸ਼ਡਿਊਲ ਐਸਾ ਹੋਵੇ, ਉਹਨਾਂ ਨੇ ਸਾਡੀ ਪ੍ਰਪੋਜ਼ਲ ਨੂੰ ਇੱਕ ਦਿਨ ਅੱਗੇ ਲੈ ਗਏ। ਇਹ ਅਸੀਂ ਇਹਨੂੰ ਕੋਈ ਐਸਾ ਇਲਵਿਲ ਨਹੀਂ ਸਮਝਦੇ। ਕੋਈ ਨਹੀਂ, ਅਸੀਂ ਹੁਣ ਉਨੱਤੀ ਦੀ ਬਜਾਏ ਤੀਹ ਨੂੰ ਜਾਵਾਂਗੇ, ਦੋ ਵਜੇ ਸਾਡੀ ਮੀਟਿੰਗ ਹੋਊਗੀ। ਉਹ ਅਸੀਂ ਅੱਜ ਡਿਸਾਈਡ ਕਰ ਲੈਣਾ ਏਜੰਡਾ ਜਿਹੜਾ ਉਹਦੇ ਜ਼ਿਆਦਾ ਇਹੋ ਹੁੰਦੇ who will speak, who will propose, ਇਸ ਤਰ੍ਹਾਂ ਦਾ ਅਸੀਂ ਕਰਾਂਗੇ। ਸੋ ਇਸ ਕਰਕੇ ਇਹ ਮੀਟਿੰਗ ਦਾ ਅੱਗੇ ਜਾਣ ਨਾਲ ਕੋਈ ਐਸਾ ਸਾਡੇ ਤੇ ਬੁਰਾ ਪ੍ਰਭਾਵ ਨਹੀਂ ਹੈ, ਠੀਕ ਆ, ਉਹ ਅਸੀਂ ਗੱਲਬਾਤ ਕਰਾਂਗੇ। ਹੋਰ
ਤੇ ਡਾਕਟਰ ਸਾਹਿਬ, ਇਸ ਦੇ ਵਿੱਚ ਕਿੱਦਾਂ ਤੁਸੀਂ ਹੁਣ ਜਿਹੜਾ ਚਾਰ ਪੁਆਇੰਟ ਦਾ ਉਹ ਭੇਜਿਆ ਸੀਗਾ ਤੁਸੀਂ ਸਰਕਾਰ ਨੂੰ, ਤੇ ਤੁਹਾਡਾ ਜਿਹੜਾ ਉਹ ਹੈਗਾ ਪ੍ਰਪੋਜ਼ਲ ਜਿਹੜਾ ਹੈਗਾ ਉਹ ਤਾਂ ਐਜ਼ it is ਹੈ?
ਨਹੀਂ, ਉਹ ਪ੍ਰਪੋਜ਼ਲ ਦੇ ਜਿਹੜੇ ਸਾਡੇ ਪੁਆਇੰਟ ਨੇ ਵੀ ਕਿੰਨਾਂ ਦੇ ਉੱਤੇ ਗੱਲ ਕਰਨੀ, ਉਹਦੇ ਤੇ ਉਹ ਸਾਇਲੈਂਟ ਨੇ ਅਜੇ। ਹਾਂਜੀ, ਇਹ ਹੁਣ ਜਾ ਕੇ ਵੇਖਾਂਗੇ, ਯਾਨੀ ਵੀ ਪਰਸੋਂ ਜਦੋਂ ਜਾਵਾਂਗੇ ਦੋ ਵਜੇ, ਅਸੀਂ ਤਾਂ ਉਹੀ ਰੱਖਾਂਗੇ ਜਿਹੜਾ ਉਹਨਾਂ ਨੇ ਭੇਜਿਆ, ਅਸੀਂ ਤਾਂ ਉਹਦੇ ਤੇ ਗੱਲਬਾਤ ਕਰਾਂਗੇ। ਜੇ ਅੱਗੇ ਪਿੱਛੇ ਹੋਣਗੇ ਤੇ ਉਹ ਡਿਸਾਈਡ ਕਰਾਂਗੇ ਵੀ ਅੱਗੇ ਗੱਲ ਕਰਨੀ ਕਿ ਨਹੀਂ ਕਰਨੀ। ਅਸੀਂ ਉਹਨਾਂ ਪੁਆਇੰਟਾਂ ਦੇ ਉੱਪਰ ਹੀ ਗੱਲ ਕਰਨੀ ਹੈ।
ਤੀਹ ਦਸੰਬਰ ਨੂੰ ਜਥੇਬੰਦੀਆਂ ਦਾ ਇੱਕ ਟਰੈਕਟਰ ਮਾਰਚ ਵੀ ਹੈ ਪੈਰੀਫਰੀ ਰੋਡਸ ਤੇ ਦਿੱਲੀ ਦੀ, ਤੇ ਕਿਤੇ ਉਸ ਨੂੰ ਬਲੰਟ ਕਰਨ ਵਾਸਤੇ ਤਾਂ ਨਹੀਂ ਸਰਕਾਰ ਨੇ ਇਹ ਕੀਤਾ ਹੈ? ਉਸ ਦਾ ਕੀ ਬਣੇਗਾ, ਉਸ ਜਿਹੜਾ ਪ੍ਰੋਟੈਸਟ ਦਾ ਪਲਾਨ ਹੈਗਾ?
ਨਹੀਂ, ਉਹ ਸਾਡਾ ਪਲਾਨ ਜਿਹੜਾ ਉਹ ਇਹਦੇ ਨਾਲ ਜੁੜਿਆ ਹੋਇਆ ਸੀ ਵੀ ਜਿਹੜੀ ਮੀਟਿੰਗ ਆ ਉਸ ਮੀਟਿੰਗ ਦੇ ਨਾਲ ਜੋੜ ਕੇ ਅਸੀਂ ਉਹ ਮੀਟਿੰਗ ਦੇ ਵਿੱਚ ਵੇਖਾਂਗੇ ਉਹਨਾਂ ਦਾ ਕੀ ਆਈ ਕਿਊ ਆ, ਕਿਸ ਤਰ੍ਹਾਂ ਉਹ ਵੇਂਹਦੇ ਨੇ। ਅਸੀਂ ਉਹ ਪਹਿਲਾਂ ਸਾਡਾ ਤੀਹ ਤਰੀਕ ਦਾ ਸੀ, ਹੁਣ ਅੱਜ ਅਸੀਂ ਵੇਖਾਂਗੇ ਉਹਦਾ ਵੀ ਉਹ ਉਹਦੇ ਉੱਤੇ ਅਸੀਂ ਐਸ ਸੱਚ ਹੀ ਕਰਨਾ ਜਾਂ ਕੋਈ ਥੋੜ੍ਹਾ ਬਹੁਤਾ ਸ਼ਡਿਊਲ ਅੱਗੇ ਪਿੱਛੇ ਕਰਨੀ, ਇਹਦੇ ਤੇ ਵਿਚਾਰ ਚਰਚਾ ਅੱਜ ਅਸੀਂ ਕਰਾਂਗੇ।
ਬਟ ਇੱਕ ਗੱਲ ਸ਼ੋਰ ਹੈ ਕਿ ਜਥੇਬੰਦੀਆਂ ਜਿਹੜਾ ਹੈ ਤੀਹ ਤਰੀਕ ਨੂੰ ਦੋ ਵਜੇ ਵਿਗਿਆਨ ਭਵਨ ਦੇ ਵਿੱਚ ਜਿਹੜੀ ਮੀਟਿੰਗ ਬੁਲਾਈ ਗਈ ਹੈ ਉਸ ਦੇ ਵਿੱਚ ਜਾਣਗੀਆਂ, ਆਪਣਾ ਜਿਹੜਾ ਪੁਆਇੰਟਸ ਹੈਗੇ ਜਿਹੜਾ ਪਹਿਲੇ ਲਿਖੇ ਨੇ ਉਹਨਾਂ ਨੂੰ ਲੈ ਕੇ।
ਹਾਂ ਹਾਂ, ਜਾਣਗੀਆਂ, ਉਹਨਾਂ ਨੂੰ ਪੁਆਇੰਟ ਲੈ ਕੇ ਜਾਣਗੀਆਂ ਜਿਹੜੇ ਪਹਿਲਾਂ ਹੀ ਅਸੀਂ ਪ੍ਰਪੋਜ਼ਲਾਂ ਭੇਜੀਆਂ ਨੇ, ਉਹਦੇ ਉੱਤੇ ਹੀ ਸਾਡੀ ਗੱਲਬਾਤ ਅਸੀਂ ਕਰਾਂਗੇ, ਉਹਨਾਂ ਦੀ ਜ਼ਰੂਰ ਜਾਵਾਂਗੇ।
ਪਰ ਸਰਕਾਰ ਵੱਲੋਂ ਹਜੇ ਵੀ ਬਾਰ-ਬਾਰ ਇਹ ਦੁਹਰਾਇਆ ਜਾ ਰਿਹਾ ਕਿ ਅਮੈਂਡਮੈਂਟਸ ਵਾਸਤੇ ਤਿਆਰ ਨੇ, ਬਟ ਜਿਹੜਾ ਟੋਟਲ ਰਿਪੀਲ ਹੈਗੀ ਲਾਜ਼ ਦੀ, ਉਹ ਅਸੀਂ ਨਹੀਂ ਕਰਨਗੇ। ਬਾਰ-ਬਾਰ ਸਰਕਾਰ ਜਿਹੜਾ ਵੱਖ-ਵੱਖ ਲੈਵਲਸ ਤੇ ਕਹਿ ਰਹੀ ਹੈ।
ਨਹੀਂ, ਉਹ ਤੇ ਸਰਕਾਰ ਤੇ ਬੜਾ ਕੁਝ ਕਹਿ ਰਹੀ ਆ, ਕਦੀ ਕੁਛ ਕਹਿ ਦਿੰਦੀ, ਕਦੀ ਕੁਛ ਕਹਿ ਦਿੰਦੀ ਆ। ਸਰਕਾਰ ਨੂੰ ਤੁਸੀਂ ਛੱਡੋ, ਅਸੀਂ ਜਿਹੜੀ ਆਪਣੀ ਕੰਕਰੀਟ ਪ੍ਰਪੋਜ਼ਲ ਭੇਜੀ ਆ, ਬੜੀ ਐ ਅਪ ਟੂ the mark ਆ, ਰੀਜ਼ਨੇਬਲ ਆ, ਬੜੀ ਉਹ ਆਪਣਾ ਅਧਿਕਾਰ ਖੇਤਰ 'ਚ ਆ। ਅਸੀਂ ਤਾਂ ਉਹਦੇ ਆਲੇ ਦੁਆਲੇ ਗੱਲ ਕਰਾਂਗੇ, ਕੋਈ ਔਰ ਗੱਲ ਨਹੀਂ ਕਰਾਂਗੇ।
ਜਿਹੜਾ ਪਿਛਲਾ ਲੈਟਰ ਸਰਕਾਰ ਵੱਲੋਂ ਆਇਆ ਸੀਗਾ, ਉਹਦੇ ਵਿੱਚ ਜਿਹੜਾ ਤਿੰਨ ਬਿੱਲਾਂ ਦੇ ਇਲਾਵਾ ਜਿਹੜਾ ਐਮਐਸਪੀ ਦੀ ਗੱਲ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਜਿਹੜਾ ਲੀਗਲ ਰਾਈਟ ਬਣਾਇਆ ਜਾਏ, ਉਸ ਨੂੰ ਬੜਾ ਪਿਨ ਪੁਆਇੰਟ ਕਰਕੇ ਮੈਂਸ਼ਨ ਕੀਤਾ ਹੋਇਆ ਸੀਗਾ ਕਿ ਇਹ ਜਿਹੜਾ ਹੈ ਪਹਿਲੇ ਦੀਆਂ ਡਿਮਾਂਡਸ 'ਚ ਨਹੀਂ ਸੀਗੀ ਜਥੇਬੰਦੀਆਂ ਦੀ।
ਨਹੀਂ ਨਹੀਂ, ਇਹ ਤਾਂ ਝੂਠ ਮਾਰਦੀ ਸਰਕਾਰ, ਸਰਾਸਰ ਗਲਤ ਗੱਲ ਕਰਦੀ ਆ। ਅਸੀਂ ਜਿਹੜਾ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਵੀ ਮੰਗ ਪੱਤਰ ਭੇਜਿਆ, ਉਹਦੇ 'ਚ ਵੀ ਐਮਐਸਪੀ ਦੀ ਐਸ ਸੱਚ ਡਿਮਾਂਡ ਸੀ। ਲਗਾਤਾਰ ਜਿੰਨੀ ਵਾਰਾਂ ਅਸੀਂ ਪ੍ਰਪੋਜ਼ਲਾਂ ਭੇਜਦੇ ਹਾਂ, ਐਮਐਸਪੀ ਦੀ ਡਿਮਾਂਡ ਸੀ। ਐਮਐਸਪੀ ਦੀ ਡਿਮਾਂਡ ਦੇ ਉੱਤੇ ਤੇ ਸਾਰੀ ਲੜਾਈ ਹੋਣ ਡਈ ਆ, ਪੰਜਾਬ ਦੀ ਨਹੀਂ, ਹਰਿਆਣੇ ਦੀ ਨਹੀਂ, ਸਾਡੇ ਦੇਸ਼ ਦੀ, ਇਹ ਦੁਨੀਆ ਲੈਵਲ ਦੀ ਐਮਐਸਪੀ ਦੀ ਲੜਾਈ। ਉਹ ਜਾਣ ਬੁੱਝ ਕੇ ਐਮਐਸਪੀ ਤੋਂ ਭੱਜ ਰਹੇ। ਉਹਨਾਂ ਨੇ ਇਹਨਾਂ ਬਿੱਲਾਂ ਵਿੱਚ ਐਮਐਸਪੀ ਦਾ ਕਿਤੇ ਜ਼ਿਕਰ ਨਹੀਂ ਕੀਤਾ। ਮੂੰਹ ਜ਼ਬਾਨੀ ਕਹੀ ਜਾਂਦੇ ਐਮਐਸਪੀ ਰੱਖਾਂਗੇ, ਰੱਖਾਂਗੇ, ਰੱਖਾਂਗੇ। ਸਰਾਸਰ ਸਰਕਾਰ ਝੂਠ ਬੋਲ ਰਹੀ।
ਤੇ ਹੁਣ ਜਿਹੜੀ ਮੀਟਿੰਗ ਹੈਗੀ, ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਪੋਜ਼ਲ ਭੇਜਿਆ ਸੀਗਾ ਉਨੱਤੀ ਤਰੀਕ ਗਿਆਰਾਂ ਵਜੇ ਵਿਗਿਆਨ ਭਵਨ ਦਾ, ਉਸ ਦੇ ਬਜਾਏ ਸਰਕਾਰ ਨੇ ਮੀਟਿੰਗ ਸ਼ਡਿਊਲ ਕੀਤੀ ਹੈ ਤੀਹ ਦਸੰਬਰ ਨੂੰ ਦੋ ਵਜੇ ਵਿਗਿਆਨ ਭਵਨ ਦੇ ਵਿੱਚ। ਤੇ ਚਾਰ ਪੁਆਇੰਟਸ ਜਿਹੜੇ ਨੇ ਜਥੇਬੰਦੀਆਂ ਨੇ ਭੇਜੇ ਨੇ, ਇਹ ਕਹਿ ਰਹੇ ਨੇ ਕਿ ਅਸੀਂ ਉਹਨਾਂ ਤੇ ਕਾਇਮ ਨੇ। ਤਿੰਨ ਜਿਹੜੇ ਖੇਤੀ ਕਾਨੂੰਨ ਬਣੇ ਨੇ, ਉਹਨਾਂ ਨੂੰ ਰਿਪੀਲ ਕਰਨ ਦੀ ਕੀ ਮੋਡੈਲਿਟੀਜ਼ ਹੋਣਗੀਆਂ, ਕਿੱਦਾਂ ਰਿਪੀਲ ਕਰਨੇ ਨੇ, ਤੇ ਚੌਥਾ ਜਿਹੜਾ ਐਮਐਸਪੀ ਜਿਹੜਾ ਹੈ ਉਹਨੂੰ ਲੀਗਲ ਰਾਈਟ ਜਿਹੜਾ ਹੈ ਉਹ ਬਣਾਇਆ ਜਾਏ, ਤੇ ਜਿਹੜਾ ਪੋਲਿਊਸ਼ਨ ਦਾ ਜਿਹੜਾ ਹੈਗਾ ਆਰਡੀਨੈਂਸ ਉਹਨੂੰ ਵਿਡਰਾ ਕੀਤਾ ਜਾਏ, ਤੇ ਜਿਹੜਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਜਿਹੜਾ ਹੈ ਉਹਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਦੇ ਜਿਹੜੇ ਸਰੋਕਾਰ ਨੇ ਉਹਨਾਂ ਨੂੰ ਰੱਖਿਆ ਜਾਏ।